ਆ ਜਿਹੜੇ ਮੋਬਾਈਲਾਂ ਦਾ ਢੇਰ ਲੱਗਾ ਹੋਇਆ, ਤੁਸੀਂ ਇੱਥੋਂ ਅੰਦਾਜ਼ਾ ਲਗਾਉਣਾ ਬੜਾ ਮੁਸ਼ਕਲ ਹੈ ਕਿ ਇਹ ਕਿਸ ਚੀਜ਼ ਦਾ, ਜਾਂ ਵੇਚਣ ਵਾਲੇ ਆ ਜਾਂ ਫੜੇ ਹੋਏ ਆ ਜਾਂ ਕਿਸੇ ਦੇ ਮੋਬਾਈਲ ਲੱਭੇ ਆ, ਕਿਸ ਤਰ੍ਹਾਂ ਵਾ। ਪਰ ਇਹ ਤੁਹਾਨੂੰ ਦੱਸ ਦਈਏ ਕਿ ਇਹ ਗੁਰਦੁਆਰਾ ਸਾਹਿਬ ਹੈ ਸੰਤਸਰ ਸਾਹਿਬ, ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ ਵਿਖੇ, ਜਿਹੜਾ ਕਿ ਧੰਨ ਧੰਨ ਬਾਬਾ ਜਵੰਤ ਸਿੰਘ ਜੀ ਦਾ ਜਿਹੜਾ ਇੱਥੇ ਇੱਕ ਸੌ ਤਿੰਨਵੀਂ ਬਰਸੀ ਜਿਹੜੀ ਉਹ ਮਨਾਈ ਜਾ ਰਹੀ ਆ। ਤੇ ਉਹਦੇ ਸਬੰਧ ਵਿੱਚ ਜਿਹੜੇ ਇਹ ਮੋਬਾਈਲ ਹੈ, ਮੋਬਾਈਲ ਸੰਗਤ ਅੰਦਰ ਨਹੀਂ ਲਿਜਾ ਸਕਦੀ, ਕਿਉਂਕਿ ਅੰਦਰ ਜੇ ਫੋਟੋ ਸ਼ੂਟ ਕਰਦੇ ਆ ਜਾਂ ਅੰਦਰ ਸਿਕਿਉਰਿਟੀ ਪੱਖੋਂ ਵੇਖਿਆ ਜਾਵੇ ਤੇ ਇਹ ਮੋਬਾਈਲ ਜਿਹੜੇ ਬਾਹਰ ਜਮ੍ਹਾਂ ਹੋ ਜਾਂਦੇ ਆ, ਇਸ ਕਰਕੇ ਮੋਬਾਈਲ ਅੰਦਰ ਨਹੀਂ ਜਾਂਦੇ। ਤੇ ਇਹ ਇੱਕ ਪਹਿਲਾ ਐਸਾ ਦੁਨੀਆ ਦਾ, ਵਰਲਡ ਦਾ ਇੱਕ ਐਸਾ ਏਅਰਪੋਰਟ ਹੈ ਜਿਹਦੇ ਵਿੱਚ ਗੁਰਦੁਆਰਾ ਅੰਦਰ ਰਨਵੇ ਦੇ ਉੱਤੇ ਮੌਜੂਦ ਹੈ। ਸੋ ਇਹ ਧੰਨ ਧੰਨ ਬਾਬਾ ਜਵੰਤ ਸਿੰਘ ਜਿਹੜੀ ਇੱਕ ਸੌ ਤਿੰਨਵੀਂ ਬਰਸੀ ਆ, ਉਹਦੇ ਸਬੰਧ ਵਿੱਚ ਇਹ ਸੰਗਤ ਬੜੀ ਧੁੰਮ ਧਮਾ ਕੇ ਇੱਥੇ ਆ ਰਹੀ ਆ। ਤੇ ਇਹ ਜਿਹੜੀ ਇਹ ਜਗ੍ਹਾ ਹੈਗੀ ਆ, ਇਹ ਜਗ੍ਹਾ ਹੈਗੀ ਆ ਜ਼ਿਲ੍ਹਾ ਅੰਮ੍ਰਿਤਸਰ, ਏਅਰਪੋਰਟ ਰਾਜਾ ਸਾਂਸੀ ਵਿਖੇ।
ਸਤਿ ਸ਼੍ਰੀ ਅਕਾਲ ਦੋਸਤੋ, ਜੋ ਤੁਸੀਂ ਇੱਕ ਵੀਡੀਓ ਦਾ ਹਿੱਸਾ ਹੁਣੇ ਆਪਣੇ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਦੇਖਿਆ, ਇਹ ਵੀਡੀਓ ਰਾਜਾ ਸਾਂਸੀ ਵਿਖੇ ਗੁਰਦੁਆਰਾ ਸ਼੍ਰੀ ਸੰਤਸਰ ਸਾਹਿਬ ਦੀ ਹੈ, ਜਿੱਥੇ ਕਿ ਕੁਝ ਅਜਿਹਾ ਨਿਵੇਕਲਾ ਹੁੰਦਾ ਹੈ ਕਿ ਦੁਨੀਆ ਦੇ ਵਿੱਚ ਕਿਸੇ ਵੀ ਗੁਰੂ ਘਰ ਦੇ ਵਿੱਚ, ਕਿਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਤਰ੍ਹਾਂ ਦਾ ਨਾ ਤੁਸੀਂ ਕਦੇ ਦੇਖਿਆ ਹੋਵੇਗਾ ਅਤੇ ਨਾ ਸੁਣਿਆ ਹੋਵੇਗਾ। ਤੁਸੀਂ ਜਦੋਂ ਗੁਰੂ ਘਰ ਨਤਮਸਤਕ ਹੋਣ ਦੇ ਲਈ ਜਾਂਦੇ ਹੋ ਤਾਂ ਉੱਥੇ ਜੋੜੇ ਜਮ੍ਹਾਂ ਹੁੰਦੇ ਨੇ ਜਾਂ ਫਿਰ ਗਠੜੀ, ਬੈਗ, ਜੋ ਤੁਹਾਡੇ ਕੋਲ ਕੀਮਤੀ ਸਮਾਨ ਹੁੰਦਾ ਉਹ ਜਮ੍ਹਾਂ ਹੁੰਦਾ ਹੈ। ਕਦੇ ਵੀ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਮੋਬਾਇਲ ਜਮ੍ਹਾਂ ਨਹੀਂ ਹੁੰਦੇ। ਹਾਂ, ਇਹ ਜ਼ਰੂਰ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਚੇਤਾਵਨੀ ਜ਼ਰੂਰ ਲਿਖੀ ਹੁੰਦੀ ਹੈ ਕਿ ਵੀਡੀਓ ਵਗੈਰਾ ਬਣਾਉਣਾ ਮਨ੍ਹਾ ਹੈ। ਉਹ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਲੋਕਾਂ ਵੱਲੋਂ ਜੋ ਕਰਤੂਤਾਂ ਕੀਤੀਆਂ ਜਾਂਦੀਆਂ ਨੇ, ਗੀਤ ਲਗਾ ਕੇ ਵੀਡੀਓਜ਼ ਵਗੈਰਾ ਗੁਰੂ ਘਰਾਂ ਦੇ ਵਿੱਚ ਬਣਾਈਆਂ ਜਾਂਦੀਆਂ ਨੇ, ਉਸ ਨੂੰ ਦੇਖਦੇ ਹੋਏ ਇਹ ਚੇਤਾਵਨੀ ਵੀ ਕੁਝ ਕੁ ਸਮੇਂ ਤੋਂ ਦੇਖਣ ਨੂੰ ਮਿਲ ਰਹੀ ਹੈ। ਪਰ ਰਾਜਾ ਸਾਂਸੀ ਏਅਰਪੋਰਟ ਦੇ ਵਿੱਚ ਇੱਕ ਗੁਰੂ ਘਰ ਸਥਿਤ ਹੈ ਜੋ ਗੁਰਦੁਆਰਾ ਸੰਤਸਰ ਸਾਹਿਬ ਹੈ। ਉੱਥੇ ਅਜਿਹਾ ਕੁਝ ਨਿਵੇਕਲਾ ਹੁੰਦਾ ਹੈ ਜੋ ਦੁਨੀਆ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਹੁੰਦਾ। ਧੰਨ ਧੰਨ ਬਾਬਾ ਜਵੰਤ ਸਿੰਘ ਜੀ ਨੂੰ ਨਾਲ ਇਹ ਸੰਬੰਧ ਰੱਖਦਾ ਗੁਰੂ ਘਰ ਹੈ, ਪਰ ਇਸ ਗੁਰੂ ਘਰ ਦੇ ਵਿੱਚ ਗ ਏਅਰਪੋਰਟ ਦੇ ਵਿੱਚ ਇਹ ਗੁਰੂ ਘਰ ਸਥਿਤ ਹੋਣ ਦੇ ਕਾਰਨ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਪ੍ਰਸ਼ਾਸਨ ਨੂੰ, ਜਿੱਥੇ ਕਿ ਇਸ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਜੋ ਵੀ ਸੰਗਤ ਆਉਂਦੀ ਹੈ, ਆਪਣੇ ਜੋੜੇ ਘਰਾਂ ਦੇ ਜੋੜਿਆਂ ਦੇ ਨਾਲ ਨਾਲ ਉਹਨਾਂ ਨੂੰ ਜੋੜੇ ਘਰ ਦੇ ਨਾਲ ਹੀ ਸਥਿਤ ਇੱਕ ਟੈਲੀਫੋਨ ਜਮ੍ਹਾਂ ਕੇਂਦਰ ਹੈ, ਜਿੱਥੇ ਕਿ ਆਪਣੇ ਮੋਬਾਇਲ ਫੋਨ ਉਹਨਾਂ ਨੂੰ ਜਮ੍ਹਾਂ ਕਰਵਾਉਣੇ ਪੈਂਦੇ ਹਨ, ਜਿਸ ਦਾ ਕਾਰਨ ਏਅਰਪੋਰਟ ਦੀ ਸਿਕਿਉਰਿਟੀ ਦੇ ਨਾਲ ਸੰਬੰਧਿਤ ਹੈ। ਅਤੇ ਤੁਸੀਂ ਆਪਣੀ ਸਕਰੀਨ 'ਤੇ ਦੇਖ ਵੀ ਰਹੇ ਹੋ ਜਿੱਥੇ ਕਿ ਥਾਣੇਦਾਰ ਸਾਹਿਬ ਨੇ, ਸਬ ਇੰਸਪੈਕਟਰ ਨੇ ਇਹ ਇੱਕ ਵੀਡੀਓ ਦੇ ਰਾਹੀਂ ਤੁਹਾਨੂੰ ਇਹ ਨਿਵੇਕਲੀ ਗੱਲ ਦੱਸੀ ਹੈ ਕਿ ਇਸ ਗੁਰੂ ਘਰ ਦੇ ਵਿੱਚ ਲੋਕਾਂ ਦੇ ਮੋਬਾਇਲ ਜਮ੍ਹਾਂ ਹੁੰਦੇ ਨੇ। ਮੋਬਾਇਲ ਜਮ੍ਹਾਂ ਕਰਨ ਲੱਗੇ ਜਿਸ ਵੀ ਵਿਅਕਤੀ ਦਾ ਮੋਬਾਇਲ ਹੁੰਦਾ ਹੈ, ਉਸ ਦਾ ਮੋਬਾਇਲ ਲੈ ਲਿਆ ਜਾਂਦਾ ਹੈ। ਮੋਬਾਇਲ ਦੇ ਨਾਲ ਇੱਕ ਪਰਚੀ ਲਗਾ ਦਿੱਤੀ ਜਾਂਦੀ ਹੈ ਅਤੇ ਸੇਮ ਟੋਕਨ ਉਸ ਵਿਅਕਤੀ ਨੂੰ ਦੇ ਦਿੱਤਾ ਜਾਂਦਾ ਹੈ, ਜੋ ਕਿ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਤੋਂ ਬਾਅਦ, ਦਰਸ਼ਨ ਦੀਦਾਰੇ ਕਰਨ ਤੋਂ ਬਾਅਦ ਜਦੋਂ ਵਾਪਸ ਘਰ ਨੂੰ ਜਾਣ ਲੱਗਦਾ ਹੈ ਤਾਂ ਉਸ ਨੂੰ ਉਹ ਟੋਕਨ ਦਿਖਾ ਕੇ ਉਸ ਦਾ ਮੋਬਾਇਲ ਵਾਪਸ ਮਿਲ ਜਾਂਦਾ ਹੈ। ਦੱਸ ਦਈਏ ਕਿ ਇਹ ਵੀ ਇੱਕ ਨਿਵੇਕਲੀ ਗੱਲ ਹੈ ਕਿ ਪਹਿਲੀ ਵਾਰ ਕਿਸੇ ਏਅਰਪੋਰਟ ਦੇ ਵਿੱਚ ਰਨਵੇ ਦੇ ਉੱਪਰ ਇੱਕ ਗੁਰੂ ਘਰ ਹੈ। ਸੋ ਇਹ ਜਾਣਕਾਰੀ ਬਾਰੇ ਕੀ ਤੁਸੀਂ ਪਹਿਲਾਂ ਜਾਣਦੇ ਸੀ ਜਾਂ ਫਿਰ ਤੁਹਾਨੂੰ ਇਸ ਜਾਣਕਾਰੀ ਬਾਰੇ ਪਹਿਲਾਂ ਹੀ ਪਤਾ ਲੱਗਿਆ ਹੈ, ਪਹਿਲੀ ਵਾਰ ਪਤਾ ਲੱਗਿਆ ਹੈ? ਜ਼ਰੂਰ ਕਮੈਂਟ ਦੇ ਵਿੱਚ ਦੱਸਣਾ ਅਤੇ ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦੇਣਾ ਤਾਂ ਕਿ ਇਸ ਜਾਣਕਾਰੀ ਬਾਰੇ, ਇਸ ਖਾਸ ਅਤੇ ਨਿਵੇਕਲੀ ਚੀਜ਼ ਬਾਰੇ ਹੋਰਾਂ ਨੂੰ ਵੀ ਪਤਾ ਲੱਗ ਸਕੇ। ਅਤੇ ਕਿਹੜੀ ਕਿਹੜੀ ਸੰਗਤ ਗੁਰਦੁਆਰਾ ਸੰਤਸਰ ਸਾਹਿਬ ਰਾਜਾ ਸਾਂਸੀ ਏਅਰਪੋਰਟ ਤੇ ਦਰਸ਼ਨ ਦੀਦਾਰੇ ਕਰ ਚੁੱਕੀ ਹੈ, ਨਤਮਸਤਕ ਹੋ ਚੁੱਕੀ ਹੈ, ਉਹ ਵੀ ਜ਼ਰੂਰ ਕਮੈਂਟਾਂ ਦੇ ਵਿੱਚ ਹਾਜ਼ਰੀ ਲਵਾਇਓ। ਸੋ ਫਿਲਹਾਲ ਇਸ ਖਾਸ ਵੀਡੀਓ ਵਿੱਚ, ਖਾਸ ਇਨਫੋਰਮੇਟਿਵ ਵੀਡੀਓ ਦੇ ਵਿੱਚ ਫਿਲਹਾਲ ਇੰਨਾ ਹੀ। ਮਿਲਾਂਗੇ ਜਲਦ ਕਿਸੇ ਹੋਰ ਖਾਸ ਵੀਡੀਓ, ਤਾਜ਼ਾ ਖਬਰ ਜਾਂ ਫਿਰ ਖਾਸ ਜਾਣਕਾਰੀ ਦੇ ਨਾਲ। ਤੁਸੀਂ ਓਨੇ ਸਮੇਂ ਤੱਕ ਲਈ ਬਣੇ ਰਹਿਣਾ Unlimited Gyan ਦੇ ਨਾਲ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ। ਧੰਨਵਾਦ ਜੀ।
ਆ ਜਿਹੜੇ ਮੋਬਾਈਲਾਂ ਦਾ ਢੇਰ ਲੱਗਾ ਹੋਇਆ, ਤੁਸੀਂ ਇੱਥੋਂ ਅੰਦਾਜ਼ਾ ਲਗਾਉਣਾ ਬੜਾ ਮੁਸ਼ਕਲ ਹੈ ਕਿ ਇਹ ਕਿਸ ਚੀਜ਼ ਦਾ, ਜਾਂ ਵੇਚਣ ਵਾਲੇ ਆ ਜਾਂ ਫੜੇ ਹੋਏ ਆ ਜਾਂ ਕਿਸੇ ਦੇ ਮੋਬਾਈਲ ਲੱਭੇ ਆ, ਕਿਸ ਤਰ੍ਹਾਂ ਵਾ। ਪਰ ਇਹ ਤੁਹਾਨੂੰ ਦੱਸ ਦਈਏ ਕਿ ਇਹ ਗੁਰਦੁਆਰਾ ਸਾਹਿਬ ਹੈ ਸੰਤਸਰ ਸਾਹਿਬ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ ਵਿਖੇ, ਜਿਹੜਾ ਕਿ ਧੰਨ ਧੰਨ ਬਾਬਾ ਜਵੰਤ ਸਿੰਘ ਜੀ ਦਾ ਜਿਹੜਾ ਇੱਥੇ ਇੱਕ ਸੌ ਤਿੰਨਵੀਂ ਬਰਸੀ ਜਿਹੜੀ ਉਹ ਮਨਾਈ ਜਾ ਰਹੀ ਆ। ਤੇ ਉਹਦੇ ਸਬੰਧ ਵਿੱਚ ਜਿਹੜੇ ਇਹ ਮੋਬਾਈਲ ਹੈ, ਮੋਬਾਈਲ ਸੰਗਤ ਅੰਦਰ ਨਹੀਂ ਲਿਜਾ ਸਕਦੀ, ਕਿਉਂਕਿ ਅੰਦਰ ਜੇ ਫੋਟੋ ਸ਼ੂਟ ਕਰਦੇ ਆ ਜਾਂ ਅੰਦਰ ਸਿਕਿਉਰਿਟੀ ਪੱਖੋਂ ਵੇਖਿਆ ਜਾਵੇ ਤੇ ਇਹ ਮੋਬਾਈਲ ਜਿਹੜੇ ਬਾਹਰ ਜਮ੍ਹਾਂ ਹੋ ਜਾਂਦੇ ਆ, ਇਸ ਕਰਕੇ ਮੋਬਾਈਲ ਅੰਦਰ ਨਹੀਂ ਜਾਂਦੇ। ਤੇ ਇਹ ਇੱਕ ਪਹਿਲਾ ਐਸਾ ਦੁਨੀਆ ਦਾ, ਵਰਲਡ ਦਾ ਇੱਕ ਐਸਾ ਏਅਰਪੋਰਟ ਹੈ ਜਿਹਦੇ ਵਿੱਚ ਗੁਰਦੁਆਰਾ ਅੰਦਰ ਰਨਵੇ ਦੇ ਉੱਤੇ ਮੌਜੂਦ ਹੈ। ਸੋ ਇਹ ਧੰਨ ਧੰਨ ਬਾਬਾ ਜਵੰਤ ਸਿੰਘ ਜਿਹੜੀ ਇੱਕ ਸੌ ਤਿੰਨਵੀਂ ਬਰਸੀ ਆ, ਉਹਦੇ ਸਬੰਧ ਵਿੱਚ ਇਹ ਸੰਗਤ ਬੜੀ ਧੁੰਮ ਧਮਾ ਕੇ ਇੱਥੇ ਆ ਰਹੀ ਆ। ਤੇ ਇਹ ਜਿਹੜੀ ਇਹ ਜਗ੍ਹਾ ਹੈਗੀ ਆ, ਇਹ ਜਗ੍ਹਾ ਹੈਗੀ ਆ ਜ਼ਿਲ੍ਹਾ ਅੰਮ੍ਰਿਤਸਰ, ਏਅਰਪੋਰਟ ਰਾਜਾ ਸਾਂਸੀ ਵਿਖੇ।